ਇੱਕ ਗਰੀਬ ਭਿਖਾਰੀ ਦਾ ਘਰ ਇੱਕ ਕਰੋੜਪਤੀ ਪਿਓ ਦੀ ਕੁੜੀ ਦੇ ਵਿਆਹ ਲਈ ਸਜਾਇਆ ਜਾ ਰਿਹਾ ਸੀ। ਉਸ ਕਰੋੜਪਤੀ ਕੁੜੀ ਨੇ ਜਿੱਦ ਫੜ ਰੱਖੀ ਸੀ ਕਿ ਜੇ ਮੈਂ ਵਿਆਹ ਕਰੂੰਗੀ ਤਾਂ ਇਸ ਗਰੀਬ ਭਰਾ ਦੇ ਘਰ ਹੀ ਕਰੂੰਗੀ। ਕਰੋੜਪਤੀ ਬਾਪ ਆਪਣੀ ਕੁੜੀ ਦੀ ਜਿੱਦ ਕਰਕੇ ਉਸ ਗਰੀਬ ਦਾ ਘਰ ਸਜਾ ਰਿਹਾ ਸੀ। ਕੌਣ ਸੀ ਉਹ ਕਰੋੜਪਤੀ ਕੁੜੀ ਤੇ ਕੌਣ ਸੀ ਉਸ ਕੁੜੀ ਦਾ ਗਰੀਬ ਭਰਾ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਇਸ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੰਗਰੂਰ ਜ਼ਿਲ੍ਹੇ ਵਿੱਚ ਇੱਕ ਰਣਵੀਰ ਨਾਮ ਦਾ ਆਦਮੀ ਰਹਿੰਦਾ ਹੈ। ਰਣਵੀਰ ਸਿੰਘ ਦੇ ਚਾਰ ਬੱਚੇ ਸਨ, ਜਿਨ੍ਹਾਂ ਵਿੱਚੋਂ ਇੱਕ ਕੁੜੀ ਹੁੰਦੀ ਹੈ। ਰਣਵੀਰ ਇੱਕ ਲਾਲਚੀ ਕਿਸਮ ਦਾ ਇਨਸਾਨ ਸੀ। ਰਣਵੀਰ ਆਪਣੇ ਰੁਪਈਆਂ ਨੂੰ ਵਿਆਜ ਤੇ ਦਿੰਦਾ ਸੀ ਤੇ ਉਹ ਆਪਣੇ ਰੁਪਈਆਂ ਨੂੰ ਇੱਧਰ-ਉੱਧਰ ਬਿਲਕੁਲ ਵੀ ਖਰਚ ਨਹੀਂ ਕਰਦਾ ਸੀ। ਰਣਵੀਰ ਸਿੰਘ ਦੀ ਪਤਨੀ ਦੀ ਮੌਤ ਬਹੁਤ ਚਿਰ ਪਹਿਲਾਂ ਹੋ ਗਈ ਸੀ, ਕਿਉਂਕਿ ਰਣਵੀਰ ਨੇ ਉਸ ਦਾ ਪ੍ਰੋਪਰ ਟਰੀਟਮੈਂਟ ਨਹੀਂ ਕਰਵਾਇਆ ਸੀ, ਇਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਰਣਵੀਰ ਸਿੰਘ ਦਾ ਇੱਕ ਬਿਜ਼ਨਸ ਹੁੰਦਾ ਹੈ। ਰਣਵੀਰ ਸਿੰਘ ਦੇ ਦੋ ਮੁੰਡੇ ਰਣਵੀਰ ਸਿੰਘ ਦੇ ਨਾਲ ਬਿਜ਼ਨਸ ਵਿੱਚ ਉਸ ਦੀ ਮਦਦ ਕਰਦੇ ਸਨ। ਹੁਣ ਰਣਵੀਰ ਸਿੰਘ ਸੋਚਦਾ ਹੈ ਕਿ ਮੇਰੇ ਨਾਲ ਮੇਰੇ ਬਿਜ਼ਨਸ ਵਿੱਚ ਮੇਰੇ ਮੁੰਡੇ ਹੱਥ ਵਟਾਉਣ ਲੱਗ ਗਏ ਹਨ ਤੇ ਮੈਨੂੰ ਇਹਨਾਂ ਦਾ ਵਿਆਹ ਕਰਨਾ ਚਾਹੀਦਾ ਹੈ। ਉਹ ਸੋਚਦਾ ਹੈ ਕਿ ਜੇ ਮੈਂ ਇਹਨਾਂ ਦਾ ਵਿਆਹ ਕਰੂੰਗਾ ਤਾਂ ਘਰ ਵਿੱਚ ਬਹੁਤ ਸਾਰਾ ਦਾਜ ਆਵੇਗਾ। ਇਹ ਸੋਚ ਕੇ ਉਹ ਆਪਣੇ ਦੋਨੇ ਮੁੰਡਿਆਂ ਦਾ ਵਿਆਹ ਵੱਡੇ ਘਰਾਂ ਵਿੱਚ ਕਰਵਾ ਦਿੰਦਾ ਹੈ, ਜਿਸ ਕਰਕੇ ਉਸ ਨੂੰ ਬਹੁਤ ਸਾਰਾ ਦਾਜ ਮਿਲਦਾ ਹੈ, ਕਿਉਂਕਿ ਰਣਵੀਰ ਸਿੰਘ ਵੀ ਇੱਕ ਕਰੋੜਪਤੀ ਵਿਅਕਤੀ ਹੀ ਸੀ, ਪਰ ਉਹ ਬਹੁਤ ਲਾਲਚ ਕਰਦਾ ਸੀ। ਉਹ ਸੋਚਦਾ ਸੀ ਕਿ ਹੁਣ ਮੈਂ ਆਪਣੇ ਤੀਜੇ ਮੁੰਡੇ ਦਾ ਵਿਆਹ ਵੀ ਕਰ ਦੇਵਾਂ, ਜਿਸ ਨਾਲ ਘਰ ਵਿੱਚ ਹੋਰ ਵੀ ਦਾਜ ਆਵੇਗਾ। ਪਰ ਇਸ ਮੁੰਡੇ ਤੋਂ ਵੱਡੀ ਉਸਦੀ ਇੱਕ ਕੁੜੀ ਵੀ ਸੀ। ਕੁੜੀ ਦਾ ਨਾਮ ਨੂਰ ਸੀ ਤੇ ਨੂਰ ਹਮੇਸ਼ਾ ਡਰੀ-ਡਰੀ ਰਹਿੰਦੀ ਸੀ, ਕਿਉਂਕਿ ਘਰ ਵਿੱਚ ਉਸਦੀਆਂ ਭਾਬੀਆਂ ਆ ਗਈਆਂ ਸਨ ਤੇ ਉਸਦੀਆਂ ਭਾਬੀਆਂ ਉਸਨੂੰ ਹਮੇਸ਼ਾ ਤਾਨੇ ਮਿਹਣੇ ਹੀ ਮਾਰਦੀਆਂ ਰਹਿੰਦੀਆਂ ਸਨ ਤੇ ਕਹਿੰਦੀਆਂ ਸਨ ਕਿ ਤੂੰ ਕਦੋਂ ਇਸ ਘਰ ਵਿੱਚੋਂ ਜਾਵੇਂਗੀ, ਸਾਡਾ ਖਹਿੜਾ ਛੱਡੇਂਗੀ। ਨੂਰ ਵੀ ਹੁਣ ਆਪਣੇ ਵਿਆਹ ਬਾਰੇ ਸੋਚਣ ਲੱਗ ਜਾਂਦੀ ਹੈ ਕਿ ਇੱਕ ਦਿਨ ਉਸਦਾ ਪਿਤਾ ਉਸਦਾ ਵਿਆਹ ਕਰਾਵੇਗਾ ਤੇ ਉਹ ਵੀ ਆਪਣੇ ਘਰੇ ਚਲੀ ਜਾਵੇਗੀ। ਪਰ ਰਣਵੀਰ ਸਿੰਘ ਦੇ ਮਨ ਵਿੱਚ ਤਾਂ ਅਜੇ ਦਾਜ ਦੀ ਭੁੱਖ ਸੀ, ਇਸ ਕਰਕੇ ਉਹ ਆਪਣੇ ਛੋਟੇ ਮੁੰਡੇ ਦਾ ਵਿਆਹ ਕਰ ਦਿੰਦਾ ਹੈ ਤੇ ਉਸਦੀ ਕੁੜੀ ਅਜੇ ਘਰੇ ਕੁਆਰੀ ਹੀ ਬੈਠੀ ਹੁੰਦੀ ਹੈ। ਹੁਣ ਰਣਵੀਰ ਸਿੰਘ ਸੋਚਦਾ ਹੈ ਕਿ ਮੈਂ ਆਪਣੀ ਕੁੜੀ ਦੇ ਵਿਆਹ ਲਈ ਰੁਪਈਏ ਇਕੱਠੇ ਕਰ ਲਵਾਂ, ਪਰ ਜਦੋਂ ਵੀ ਉਹ ਰੁਪਈਏ ਇਕੱਠੇ ਕਰਦਾ ਸੀ ਤਾਂ ਉਸਨੂੰ ਵਿਆਜ ਤੇ ਲਗਾ ਦਿੰਦਾ ਸੀ। ਇੱਦਾਂ ਕਈ ਸਾਲ ਬੀਤ ਜਾਂਦੇ ਹਨ। ਹੁਣ ਨੂਰ ਅਠਾਈ ਸਾਲਾਂ ਦੀ ਹੋ ਚੱਲੀ ਸੀ। ਉਸਦੀ ਛੋਟੀ ਭਾਬੀ ਵੀ ਉਸਨੂੰ ਤਾਨੇ ਦੇਣ ਲੱਗ ਪਈ। ਰਣਵੀਰ ਨੂੰ ਆਪਣੀ ਕੁੜੀ ਦੇ ਵਿਆਹ ਦੀ ਬਿਲਕੁਲ ਵੀ ਚਿੰਤਾ ਨਹੀਂ ਸੀ, ਉਸਨੂੰ ਤਾਂ ਬਸ ਪੈਸਿਆਂ ਦੀ ਭੁੱਖ ਸੀ। ਉਸਦੇ ਭਰਾ ਵੀ ਕੁਝ ਨਹੀਂ ਕਹਿੰਦੇ ਸਨ, ਕਿਉਂਕਿ ਸਭ ਕੁਝ ਤਾਂ ਰਣਵੀਰ ਦੇ ਹੱਥ ਵਿੱਚ ਸੀ। ਹੁਣ ਪਿੰਡ ਵਾਲੇ ਲੋਕ ਵੀ ਨੂਰ ਦੀਆਂ ਗੱਲਾਂ ਬਣਾਉਣ ਲੱਗ ਜਾਂਦੇ ਹਨ ਤੇ ਕਹਿੰਦੇ ਹਨ ਕਿ ਐਡੀ ਵੱਡੀ ਹੋ ਗਈ ਹੈ, ਹਜੇ ਤੱਕ ਇਸ ਦਾ ਵਿਆਹ ਹੀ ਨਹੀਂ ਕੀਤਾ। ਪਰ ਰਣਵੀਰ ਨੂੰ ਤਾਂ ਨੂਰ ਦੇ ਵਿਆਹ ਦਾ ਜਿਵੇਂ ਫਿਕਰ ਹੀ ਨਹੀਂ ਹੁੰਦਾ।
ਰਣਵੀਰ ਨੂੰ ਤਾਂ ਬਸ ਪੈਸਿਆਂ ਦਾ ਲਾਲਚ ਸੀ। ਨੂਰ ਵੀ ਆਪਣੇ ਵਿਆਹ ਦੇ ਸੁਪਨੇ ਦੇਖਦੀ ਰਹਿੰਦੀ ਹੈ। ਜੇ ਮਾਂ ਹੁੰਦੀ ਤਾਂ ਸ਼ਾਇਦ ਆਪਣੀ ਮਾਂ ਨੂੰ ਆਪਣੇ ਵਿਆਹ ਬਾਰੇ ਕਹਿ ਦਿੰਦੀ, ਪਰ ਭਾਬੀਆਂ ਤਾਂ ਨੂਰ ਨੂੰ ਸਾਰਾ ਦਿਨ ਤਾਨੇ ਮਿਹਣੇ ਹੀ ਮਾਰਦੀਆਂ ਰਹਿੰਦੀਆਂ ਸਨ। ਨੂਰ ਦੇ ਭਰਾ ਵੀ ਆਪਣੀ ਪਤਨੀਆਂ ਪਿੱਛੇ ਲੱਗਦੇ ਸਨ। ਨੂਰ ਨੂੰ ਹੁਣ ਸਵੇਰੇ ਸ਼ਾਮ ਖਾਣੇ ਦੇ ਨਾਲ ਤਾਨੇ ਵੀ ਸਹਿਣੇ ਪੈਂਦੇ ਸਨ। ਜੇ ਨੂਰ ਆਪਣੇ ਪਿਤਾ ਨੂੰ ਆਪਣੇ ਵਿਆਹ ਬਾਰੇ ਕਹਿੰਦੀ ਤਾਂ ਉਸਦਾ ਪਿਤਾ ਵੀ ਉਸਨੂੰ ਲੜਨ ਲੱਗ ਜਾਂਦਾ। ਇੱਕ ਦਿਨ ਨੂਰ ਸ਼ਾਮ ਨੂੰ ਆਪਣੇ ਘਰੋਂ ਨਿਕਲ ਜਾਂਦੀ ਹੈ ਤੇ ਸੋਚਦੀ ਹੈ ਕਿ ਹੁਣ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵੇਗੀ। ਉਹ ਨੇੜੇ ਦੀ ਰੇਲਵੇ ਲਾਈਨ ਤੇ ਚਲੀ ਜਾਂਦੀ ਹੈ ਅਤੇ ਟ੍ਰੇਨ ਆਉਣ ਦਾ ਇੰਤਜ਼ਾਰ ਕਰਦੀ ਹੈ। ਅਚਾਨਕ ਉੱਥੇ ਇੱਕ ਆਦਮੀ ਆਉਂਦਾ ਹੈ ਜਿਸ ਦਾ ਨਾਮ ਰਾਜੂ ਹੁੰਦਾ ਹੈ। ਉਸ ਦੀ ਉਮਰ ਲਗਭਗ ਚਾਲੀ ਸਾਲ ਦੀ ਹੁੰਦੀ ਹੈ ਤੇ ਉਹ ਇੱਧਰੋਂ ਉੱਧਰੋਂ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ ਜਾਂ ਇੱਧਰੋਂ ਉੱਧਰੋਂ ਉਹ ਕਬਾੜ ਚੱਕ ਕੇ ਉਸਨੂੰ ਵੇਚ ਕੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਜਦੋਂ ਰਾਜੂ ਨੂਰ ਨੂੰ ਦੇਖਦਾ ਹੈ ਤਾਂ ਉਹ ਸੋਚਣ ਲੱਗਦਾ ਹੈ ਕਿ ਸ਼ਾਇਦ ਇਹ ਕੁਝ ਗਲਤ ਨਾ ਕਰ ਲਵੇ, ਤਾਂ ਉਹ ਉਸਦੇ ਕੋਲ ਜਾ ਕੇ ਕੂੜਾ ਚੱਕਣ ਲੱਗ ਜਾਂਦਾ ਹੈ। ਜਦੋਂ ਟ੍ਰੇਨ ਆਉਂਦੀ ਹੈ ਤਾਂ ਨੂਰ ਰੇਲਵੇ ਪਟੜੀ ਤੇ ਖੜ੍ਹੀ ਹੁੰਦੀ ਹੈ ਤਾਂ ਰਾਜੂ ਉਸਨੂੰ ਫੜ ਕੇ ਪਾਸੇ ਕਰ ਦਿੰਦਾ ਹੈ। ਰਾਜੂ ਉਸਨੂੰ ਸਮਝਾਉਣ ਲੱਗਦਾ ਹੈ ਤੇ ਕਹਿੰਦਾ ਹੈ, ਤੂੰ ਕੀ ਕਰ ਰਹੀ ਸੀ? ਇਹ ਬਹੁਤ ਵੱਡਾ ਪਾਪ ਹੈ। ਇਸ ਪਾਪ ਨੂੰ ਤਾਂ ਰੱਬ ਨੇ ਵੀ ਨਹੀਂ ਮਾਫ਼ ਕਰਨਾ। ਜਦੋਂ ਨੂਰ ਨੂੰ ਪਤਾ ਚੱਲਦਾ ਹੈ ਕਿ ਉਸਨੂੰ ਬਚਾ ਲਿਆ ਗਿਆ ਹੈ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਨੂਰ ਰਾਜੂ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਕਾਸ ਤੋਂ ਬਚਾ ਲਿਆ, ਮੇਰੀ ਜ਼ਿੰਦਗੀ ਤਾਂ ਬਸ ਇਸੇ ਲਾਇਕ ਰਹਿ ਗਈ। ਰਾਜੂ ਸਭ ਤੋਂ ਪਹਿਲਾਂ ਉਸਨੂੰ ਚੁੱਪ ਕਰਾਉਂਦਾ ਹੈ। ਰਾਜੂ ਨੂਰ ਤੋਂ ਪੁੱਛਦਾ ਹੈ, ਹਾਂ ਦੱਸ ਭੈਣ, ਤੈਨੂੰ ਕੀ ਪਰੇਸ਼ਾਨੀ ਹੈ? ਨੂਰ ਰਾਜੂ ਨਾਲ ਗੱਲ ਕਰਨ ਤੋਂ ਸ਼ਰਮਾਉਂਦੀ ਹੈ ਕਿਉਂਕਿ ਇੱਕ ਪਿੰਡ ਦੀ ਕੁੜੀ ਇੱਦਾਂ ਦੀਆਂ ਗੱਲਾਂ ਕਿਸੇ ਮੁੰਡੇ ਨਾਲ ਨਹੀਂ ਕਰਦੀ। ਇਸ ਕਰਕੇ ਨੂਰ ਚੁੱਪ ਰਹਿੰਦੀ ਹੈ। ਰਾਜੂ ਸੋਚਦਾ ਹੈ ਕਿ ਜੇ ਮੈਂ ਇਸ ਨੂੰ ਇੱਥੇ ਛੱਡ ਦਿੱਤਾ ਤਾਂ ਇਹ ਫਿਰ ਕੋਈ ਗਲਤ ਕਦਮ ਨਾ ਚੱਕ ਲਵੇ। ਇਸ ਕਰਕੇ ਰਾਜੂ ਉਸਨੂੰ ਆਪਣੇ ਘਰ ਭੈਣ ਬਣਾ ਕੇ ਲੈ ਜਾਂਦਾ ਹੈ। ਰਾਜੂ ਦੇ ਘਰ ਜਾ ਕੇ ਨੂਰ ਰਾਜੂ ਨੂੰ ਦੱਸਦਾ ਹੈ ਕਿ ਉਸਦੀ ਇੱਕ ਪਤਨੀ ਹੈ ਤੇ ਇੱਕ ਬੱਚਾ। ਉਸਦੀ ਪਤਨੀ ਕਿਸੇ ਦੇ ਘਰੇ ਕੰਮ ਕਰਨ ਵਾਸਤੇ ਗਈ ਹੁੰਦੀ ਹੈ ਤੇ ਨਾਲੇ ਉਹ ਸੋਚਦੀ ਹੈ ਕਿ ਇਹਨਾਂ ਦਾ ਘਰ ਦੇਖ ਕੇ ਤਾਂ ਲੱਗਦਾ ਨਹੀਂ ਕਿ ਰਾਜੂ ਨੂੰ ਭੀਖ ਮੰਗ ਕੇ ਘਰ ਦਾ ਗੁਜ਼ਾਰਾ ਕਰਨਾ ਚਾਹੀਦਾ ਹੈ, ਫਿਰ ਰਾਜੂ ਭੀਖ ਮੰਗ ਕੇ ਗੁਜ਼ਾਰਾ ਕਿਉਂ ਕਰਦਾ ਹੈ? ਇਹ ਗੱਲ ਨੂਰ ਨੂੰ ਅੰਦਰੋਂ ਹੀ ਅੰਦਰੋਂ ਖਾ ਰਹੀ ਸੀ। ਉਹ ਆਪਣੇ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇੱਦਾਂ ਦੀ ਕੀ ਮਜਬੂਰੀ ਹੈ ਕਿ ਰਾਜੂ ਨੂੰ ਭੀਖ ਮੰਗਣੀ ਪੈ ਰਹੀ ਹੈ, ਕਿਉਂਕਿ ਰਾਜੂ ਦੇ ਸਰੀਰ ਨੂੰ ਦੇਖ ਕੇ ਤਾਂ ਲੱਗਦਾ ਨਹੀਂ ਕਿ ਰਾਜੂ ਨੂੰ ਸਰੀਰ ਵਿੱਚ ਕੋਈ ਕਮੀ ਹੋ ਸਕਦੀ ਹੈ, ਇਸ ਦਾ ਸਰੀਰ ਤਾਂ ਤੰਦਰੁਸਤ ਹੈ, ਜਵਾਨ ਹੈ। ਇਹ ਸੋਚਦੇ ਸੋਚਦੇ ਨੂਰ ਰਾਜੂ ਨਾਲ ਗੱਲ ਕਰਦੀ ਹੈ ਤੇ ਪੁੱਛਦੀ ਹੈ, ਭਰਾ, ਘਰ ਦੇਖ ਕੇ ਤਾਂ ਲੱਗਦਾ ਨਹੀਂ ਕਿ ਤੁਸੀਂ ਇੱਦਾਂ ਦਾ ਕੰਮ ਕਰਦੇ ਹੋ, ਤੁਸੀਂ ਇੱਦਾਂ ਦਾ ਕੰਮ ਕਿਉਂ ਕਰਦੇ ਹੋ? ਕੋਈ ਚੰਗਾ ਜਿਹਾ ਕੰਮ ਕਰ ਲਓ ਜਿਸ ਨਾਲ ਤੁਹਾਡਾ ਬਹੁਤ ਵਧੀਆ ਗੁਜ਼ਾਰਾ ਹੋਣ ਲੱਗ ਜਾਵੇ। ਰਾਜੂ ਇਹ ਸਭ ਕੁਝ ਸੁਣ ਕੇ ਥੋੜ੍ਹਾ ਪਰੇਸ਼ਾਨ ਹੁੰਦਾ ਹੈ। ਨੂਰ ਕਹਿੰਦੀ ਹੈ, ਭਰਾ, ਜੇ ਤੈਨੂੰ ਮੇਰੀ ਗੱਲ ਬੁਰੀ ਲੱਗੀ ਤਾਂ ਮੈਨੂੰ ਮਾਫ਼ ਕਰ ਦਿਓ। ਰਾਜੂ ਕਹਿੰਦਾ ਹੈ, ਭੈਣ, ਇੱਦਾਂ ਦੀ ਗੱਲ ਨਹੀਂ, ਦਰਅਸਲ ਮੈਨੂੰ ਇੱਕ ਅਜਿਹੀ ਬਿਮਾਰੀ ਹੋ ਗਈ ਹੈ ਕਿ ਮੈਂ ਚੱਲਦਾ ਚੱਲਦਾ ਅਚਾਨਕ ਡਿੱਗ ਪੈਂਦਾ ਹਾਂ। ਮੈਂ ਇੱਕ ਮਿੰਟ ਜਾਂ ਦੋ ਮਿੰਟਾਂ ਲਈ ਬੇਹੋਸ਼ ਹੋ ਜਾਂਦਾ ਹਾਂ। ਜੇ ਮੈਂ ਕੋਈ ਵੱਡੇ ਸ਼ਹਿਰ ਵਿੱਚ ਕੰਮ ਭਾਲਣ ਜਾਊਂਗਾ ਤਾਂ ਮੇਰੇ ਨਾਲ ਕੋਈ ਵੀ ਦੁਰਘਟਨਾ ਹੋ ਸਕਦੀ ਹੈ। ਜੇ ਮੈਂ ਚਲਦੇ-ਚਲਦੇ ਰੋਡ 'ਤੇ ਬੇਹੋਸ਼ ਹੋ ਗਿਆ ਤਾਂ ਮੇਰਾ ਐਕਸੀਡੈਂਟ ਵੀ ਹੋ ਸਕਦਾ ਹੈ। ਜੇ ਮੈਂ ਫੈਕਟਰੀ ਵਿੱਚ ਕੰਮ ਕਰਨ ਲੱਗ ਗਿਆ ਤਾਂ ਮੇਰੇ ਨਾਲ ਕੁਝ ਵੀ ਹਾਦਸਾ ਹੋ ਸਕਦਾ ਹੈ। ਫਿਰ ਇਹ ਬਿਮਾਰੀ ਦੇ ਚੱਲਦਿਆਂ ਮੈਂ ਕੁਝ ਪਰੇਸ਼ਾਨ ਰਹਿਣ ਲੱਗ ਪਿਆ। ਇਸ ਕਰਕੇ ਮੈਂ ਭੀਖ ਮੰਗਣ ਬਾਰੇ ਸੋਚਿਆ, ਕਿਉਂਕਿ ਇਲਾਜ ਲਈ ਕਾਫੀ ਪੈਸੇ ਚਾਹੀਦੇ ਹਨ ਤੇ ਮੈਂ ਆਪਣੇ ਪਰਿਵਾਰ ਦਾ ਖਰਚਾ ਵੀ ਚੱਕਣਾ ਸੀ। ਜਦੋਂ ਰਾਜੂ ਦੀ ਪਤਨੀ ਕਿਸੇ ਦੇ ਘਰੋਂ ਕੰਮ ਕਰਕੇ ਆਪਣੇ ਘਰ ਆਉਂਦੀ ਹੈ ਤਾਂ ਉਹ ਨੂਰ ਨੂੰ ਦੇਖਦੀ ਹੈ ਕਿ ਇਹ ਕੌਣ ਹੈ। ਉਹ ਅੱਖਾਂ ਰਾਹੀਂ ਆਪਣੇ ਪਤੀ ਨੂੰ ਇਸ਼ਾਰਾ ਕਰਦੀ ਹੈ ਤੇ ਪੁੱਛਦੀ ਹੈ, ਇਹ ਕੌਣ ਹੈ? ਰਾਜੂ ਆਪਣੀ ਪਤਨੀ ਦੇ ਇਸ਼ਾਰਿਆਂ ਨੂੰ ਸਮਝ ਗਿਆ ਸੀ ਤੇ ਉਹ ਨੂਰ ਦੇ ਸਾਹਮਣੇ ਹੀ ਆਪਣੀ ਪਤਨੀ ਨੂੰ ਸਭ ਕੁਝ ਸੱਚ ਦੱਸ ਦਿੰਦਾ ਹੈ ਕਿ ਕਿਵੇਂ ਉਸਨੇ ਨੂਰ ਨੂੰ ਬਚਾਇਆ ਤੇ ਆਪਣੇ ਘਰ ਲੈ ਆਇਆ। ਰਾਜੂ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਹੁਣ ਤੁਸੀਂ ਹੀ ਇਸ ਤੋਂ ਪੁੱਛੋ ਕਿ ਇਹ ਇੱਦਾਂ ਕਿਉਂ ਕਰ ਰਹੀ ਸੀ, ਇਸ ਨੂੰ ਕੀ ਪ੍ਰੋਬਲਮ ਹੈ। ਰਾਜੂ ਦੀ ਪਤਨੀ ਨੂਰ ਨੂੰ ਆਪਣੇ ਨਾਲ ਆਪਣੇ ਕਮਰੇ ਵਿੱਚ ਲੈ ਜਾਂਦੀ ਹੈ ਤੇ ਉੱਥੇ ਨੂਰ ਨੂੰ ਪੁੱਛਦੀ ਹੈ ਕਿ ਤੂੰ ਇੱਦਾਂ ਕਿਉਂ ਕਰ ਰਹੀ ਸੀ। ਹੁਣ ਨੂਰ ਦੇ ਸਾਹਮਣੇ ਇੱਕ ਔਰਤ ਸੀ। ਉਹ ਰਾਜੂ ਦੀ ਪਤਨੀ ਨੂੰ ਸਭ ਕੁਝ ਸੱਚ ਦੱਸ ਦਿੰਦੀ ਹੈ ਕਿ ਕਿਵੇਂ ਉਸ ਦੀਆਂ ਭਾਬੀਆਂ ਉਸ ਨੂੰ ਸਾਰਾ ਦਿਨ ਤਾਨੇ ਮਿਹਣੇ ਮਾਰਦੀਆਂ ਸਨ ਤੇ ਉਸ ਦੇ ਪਿਤਾ ਵੀ ਉਸ ਦਾ ਵਿਆਹ ਨਹੀਂ ਕਰਾਉਂਦੇ ਕਿਉਂਕਿ ਉਹ ਬਹੁਤ ਲਾਲਚੀ ਇਨਸਾਨ ਹਨ। ਮੇਰੇ ਪਿਤਾ ਨੂੰ ਮੇਰੀ ਬਿਲਕੁਲ ਵੀ ਚਿੰਤਾ ਨਹੀਂ। ਜਦੋਂ ਮੈਂ ਆਪਣੀ ਭਾਬੀਆਂ ਦੀ ਸ਼ਿਕਾਇਤ ਆਪਣੇ ਪਿਤਾ ਜੀ ਨੂੰ ਲਾਉਂਦੀ ਸੀ ਤਾਂ ਮੇਰੇ ਪਿਤਾ ਜੀ ਮੈਨੂੰ ਹੀ ਲੜਦੇ ਸਨ। ਨਾਲੇ ਮੇਰੀਆਂ ਭਾਬੀਆਂ ਮੈਨੂੰ ਕਹਿੰਦੀਆਂ ਸਨ ਕਿ ਤੂੰ ਕਿਤੇ ਦੂਰ ਚਲੀ ਜਾ, ਆਪਣੀ ਜ਼ਿੰਦਗੀ ਨੂੰ ਆਪੇ ਹੀ ਖਤਮ ਕਰ ਲੈ। ਇਹ ਸਭ ਕੁਝ ਸੁਣ ਕੇ ਮੈਨੂੰ ਬਹੁਤ ਦੁੱਖ ਲੱਗਦਾ ਸੀ। ਇਸ ਕਰਕੇ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹਾਂ। ਇਹ ਸੁਣ ਕੇ ਰਾਜੂ ਦੀ ਪਤਨੀ ਬਹੁਤ ਹੈਰਾਨ ਹੁੰਦੀ ਹੈ ਤੇ ਸੋਚਦੀ ਹੈ ਕਿ ਇੱਦਾਂ ਦਾ ਪਿਤਾ ਵੀ ਹੋ ਸਕਦਾ ਹੈ ਜੋ ਆਪਣੀ ਧੀ ਨੂੰ ਇੱਦਾਂ ਕਰਨ ਲਈ ਮਜਬੂਰ ਕਰ ਰਿਹਾ ਹੈ। ਰਾਜੂ ਦੀ ਪਤਨੀ ਰਾਜੂ ਨੂੰ ਦੱਸਦੀ ਹੈ ਕਿ ਇਹ ਰਣਵੀਰ ਸਿੰਘ ਦੀ ਕੁੜੀ ਹੈ ਤਾਂ ਰਾਜੂ ਇੱਕਦਮ ਚੌਂਕ ਜਾਂਦਾ ਹੈ, ਕਿਉਂਕਿ ਰਣਵੀਰ ਸਿੰਘ ਆਂਢ ਗੁਆਂਢ ਦੇ ਪਿੰਡਾਂ ਵਿੱਚ ਫੇਮਸ ਸੀ, ਕਿਉਂਕਿ ਉਹ ਵਿਆਜ 'ਤੇ ਪੈਸੇ ਦਿੰਦਾ ਸੀ। ਉਹ ਪੈਸਿਆਂ ਦੇ ਬਦਲੇ ਕੋਈ ਚੀਜ਼ ਆਪਣੇ ਕੋਲ ਗਿਰਵੀ ਰੱਖਦਾ ਸੀ। ਪਹਿਲਾਂ ਤਾਂ ਰਾਜੂ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਨੂਰ ਰਣਵੀਰ ਸਿੰਘ ਦੀ ਕੁੜੀ ਹੈ। ਫਿਰ ਉਹ ਨੂਰ ਨੂੰ ਕਹਿੰਦਾ ਹੈ, ਭੈਣ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਹੁਣ ਤੂੰ ਆਪਣੇ ਘਰ ਚਲੀ ਜਾ, ਕਿਉਂਕਿ ਤੇਰੇ ਪਿਤਾ ਤੇਰੇ ਲਈ ਬਹੁਤ ਪਰੇਸ਼ਾਨ ਹੋਣਗੇ। ਤਾਂ ਨੂਰ ਕਹਿੰਦੀ ਹੈ ਕਿ ਮੈਂ ਆਪਣੇ ਘਰ ਨਹੀਂ ਜਾਵਾਂਗੀ, ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਮੈਂ ਇੱਥੋਂ ਚਲੀ ਜਾਂਦੀ ਹਾਂ। ਉੱਥੇ ਮੇਰੇ ਨਾਲ ਗਲਤ ਹੁੰਦਾ ਹੈ, ਮੇਰੀਆਂ ਭਾਬੀਆਂ ਮੈਨੂੰ ਬਹੁਤ ਤਾਨੇ ਮਿਹਣੇ ਮਾਰਦੀਆਂ ਹਨ। ਫਿਰ ਰਾਜੂ ਸੋਚ ਕੇ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਭੈਣ, ਜਿੰਨਾ ਚਿਰ ਤੇਰਾ ਦਿਲ ਕਰਦਾ ਹੈ ਤੂੰ ਇੱਥੇ ਰਹਿ, ਕਿਉਂਕਿ ਰਾਜੂ ਨਹੀਂ ਚਾਹੁੰਦਾ ਸੀ ਕਿ ਨੂਰ ਕੋਈ ਗਲਤ ਕਦਮ ਚੱਕੇ। ਦੂਜੇ ਪਾਸੇ ਰਣਵੀਰ ਜਦੋਂ ਸ਼ਾਮ ਨੂੰ ਘਰੇ ਆਉਂਦਾ ਹੈ ਤੇ ਆਪਣੀ ਕੁੜੀ ਨੂੰ ਘਰੇ ਨਹੀਂ ਦੇਖਦਾ ਤਾਂ ਨੂਰ ਦੀਆਂ ਭਾਬੀਆਂ ਨੂੰ ਪੁੱਛਦਾ ਹੈ ਤਾਂ ਉਸ ਦੀਆਂ ਭਾਬੀਆਂ ਕਹਿੰਦੀਆਂ ਹਨ, ਇੱਥੇ ਹੀ ਗਈ ਹੋਣੀ ਹੈ ਕਿਸੇ ਦੇ ਘਰ, ਥੋੜ੍ਹੇ ਟਾਈਮ ਵਿੱਚ ਆ ਜੂ।
ਤੁਸੀਂ ਖਾਣਾ ਖਾ ਲਓ ਤੇ ਆਰਾਮ ਕਰ ਲਓ। ਰਣਵੀਰ ਫਿਰ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲਾ ਜਾਂਦਾ ਹੈ ਤੇ ਸੌਂ ਜਾਂਦਾ ਹੈ। ਸਵੇਰੇ ਜਦੋਂ ਉਹ ਨੂਰ ਨੂੰ ਨਹੀਂ ਦੇਖਦਾ ਤਾਂ ਉਹ ਫਿਰ ਆਪਣੀਆਂ ਨੂੰਹਾਂ ਤੋਂ ਪੁੱਛਦਾ ਹੈ ਤੇ ਉਸ ਦੀਆਂ ਭਾਬੀਆਂ ਕਹਿੰਦੀਆਂ ਹਨ, ਸਾਨੂੰ ਕੀ ਪਤਾ, ਕੀ ਪਤਾ ਆਪਣੇ ਆਸ਼ਿਕ ਨਾਲ ਭੱਜ ਗਈ ਹੋਵੇ। ਇਹ ਤਾਂ ਤੁਹਾਡਾ ਮੂੰਹ ਕਾਲਾ ਕਰਕੇ ਕਿਸੇ ਨਾਲ ਭੱਜ ਗਈ। ਭਾਬੀਆਂ ਨੂਰ ਦੇ ਖਿਲਾਫ ਰਣਵੀਰ ਦੇ ਕੰਨ ਭਰਦੀਆਂ ਹਨ। ਰਣਵੀਰ ਨੂੰ ਵੀ ਹੁਣ ਏਦਾਂ ਲੱਗਦਾ ਸੀ ਕਿ ਨੂਰ ਨੇ ਮੇਰੀ ਨੱਕ ਵਢਾ ਤੀ। ਇਹ ਸੋਚ ਕੇ ਰਣਵੀਰ ਵੀ ਉਸਨੂੰ ਨਹੀਂ ਲੱਭਦਾ, ਨਾਲੇ ਸੋਚਣ ਲੱਗਦਾ ਹੈ ਕਿ ਚੰਗਾ ਹੋਇਆ, ਮੈਨੂੰ ਕਿਸੇ ਨੂੰ ਦਾਜ ਨਹੀਂ ਦੇਣਾ ਪੈਣਾ। ਹੌਲੀ-ਹੌਲੀ ਸਾਰੇ ਪਿੰਡ ਵਿੱਚ ਗੱਲ ਉੱਡ ਜਾਂਦੀ ਹੈ ਕਿ ਰਣਵੀਰ ਦੀ ਕੁੜੀ ਕਿਸੇ ਨਾਲ ਭੱਜ ਗਈ। ਕੁਝ ਲੋਕ ਤਾਂ ਰਣਵੀਰ ਨੂੰ ਗਲਤ ਦੱਸਦੇ ਨੇ ਕਿ ਸਹੀ ਉਮਰ ਵਿੱਚ ਕੁੜੀ ਦਾ ਵਿਆਹ ਨਹੀਂ ਕੀਤਾ, ਇਸ ਕਰਕੇ ਇਹ ਕੁਝ ਹੋ ਗਿਆ, ਤੇ ਕੁਝ ਲੋਕ ਨੂਰ ਨੂੰ ਹੀ ਗਲਤ ਦੱਸਦੇ ਨੇ। ਉੱਧਰ ਰਾਜੂ ਰਣਵੀਰ ਦੇ ਪਿੰਡ ਭੀਖ ਮੰਗਣ ਵਾਸਤੇ ਆਉਂਦਾ ਹੈ। ਉਹ ਘਰ-ਘਰ ਜਾ ਕੇ ਭੀਖ ਮੰਗਦਾ ਹੈ ਤੇ ਲੋਕਾਂ ਤੋਂ ਰਣਵੀਰ ਸਿੰਘ ਦੀ ਕੁੜੀ ਬਾਰੇ ਪੁੱਛਦਾ ਹੈ ਕਿ ਮੈਂ ਸੁਣਿਆ ਹੈ ਰਣਵੀਰ ਸਿੰਘ ਦੀ ਕੁੜੀ ਕਿਤੇ ਚਲੀ ਗਈ ਹੈ। ਪਹਿਲਾ ਘਰ ਤਾਂ ਰਾਜੂ ਨੂੰ ਦੱਸਦਾ ਹੈ ਕਿ ਰਣਵੀਰ ਸਿੰਘ ਦੀ ਕੁੜੀ ਆਪਣੇ ਪਿਓ ਦੀ ਇੱਜ਼ਤ ਨੂੰ ਮਿੱਟੀ ਵਿੱਚ ਰੋਲ ਕੇ ਕਿਸੇ ਨਾਲ ਭੱਜ ਗਈ। ਅਗਲੇ ਦੋ ਤਿੰਨ ਘਰ ਦੱਸਦੇ ਹਨ ਕਿ ਇਸ ਦੇ ਪਿਤਾ ਦੀ ਹੀ ਗਲਤੀ ਹੈ। ਜਦੋਂ ਇਹਨਾਂ ਦੀ ਕੁੜੀ ਅਠਾਈ ਸਾਲਾਂ ਦੀ ਹੋ ਗਈ ਸੀ ਤਾਂ ਇਹਨਾਂ ਨੂੰ ਨਹੀਂ ਪਤਾ ਚੱਲਦਾ ਸੀ ਅਸੀਂ ਆਪਣੀ ਕੁੜੀ ਦਾ ਵਿਆਹ ਵੀ ਕਰਨਾ ਹੈ। ਫਿਰ ਉਹ ਇੱਕ ਘਰ ਵਿੱਚ ਜਾਂਦਾ ਹੈ ਜਿੱਥੇ ਇੱਕ ਬੁੱਢੀ ਔਰਤ ਹੁੰਦੀ ਹੈ। ਰਾਜੂ ਉਸ ਬੁੱਢੀ ਔਰਤ ਨੂੰ ਪੁੱਛਦਾ ਹੈ ਤਾਂ ਉਹ ਬੁੱਢੀ ਔਰਤ ਰਣਵੀਰ ਦੀ ਹੀ ਗਲਤੀ ਦੱਸਦੀ ਹੈ। ਰਾਜੂ ਉਸ ਬੁੱਢੀ ਔਰਤ ਨੂੰ ਸਭ ਕੁਝ ਸੱਚ ਦੱਸ ਦਿੰਦਾ ਹੈ ਕਿ ਨੂਰ ਮੇਰੇ ਘਰ ਵਿੱਚ ਮੇਰੇ ਨਾਲ ਰਹਿੰਦੀ ਹੈ, ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਲੱਗੀ ਸੀ, ਮੈਂ ਉਸ ਨੂੰ ਆਪਣੇ ਘਰ ਲੈ ਗਿਆ ਤੇ ਤੁਸੀਂ ਰਣਵੀਰ ਨੂੰ ਦੱਸ ਦਿਓ ਕਿ ਉਸ ਦੀ ਕੁੜੀ ਮੇਰੇ ਘਰ ਵਿੱਚ ਹੈ। ਮੈਂ ਰਣਵੀਰ ਸਿੰਘ ਦੀ ਕੁੜੀ ਨੂੰ ਭੈਣ ਬਣਾ ਕੇ ਰੱਖਿਆ ਹੋਇਆ ਹੈ। ਇਸ ਤੋਂ ਬਾਅਦ ਉਹ ਬੁੱਢੀ ਔਰਤ ਰਣਵੀਰ ਸਿੰਘ ਦੇ ਘਰ ਚਲੀ ਜਾਂਦੀ ਹੈ ਤੇ ਉਸ ਨੂੰ ਸਾਰੀ ਸੱਚਾਈ ਦੱਸਦੀ ਹੈ। ਰਣਵੀਰ ਨੂੰ ਹੁਣ ਡਰ ਲੱਗਣ ਲੱਗ ਗਿਆ ਸੀ ਕਿ ਲੋਕ ਉਸ ਦੇ ਬਾਰੇ ਕੀ ਕਹਿਣਗੇ ਕਿ ਮੈਂ ਆਪਣੀ ਕੁੜੀ ਦਾ ਵਿਆਹ ਨਹੀਂ ਕਰਵਾਇਆ, ਇਸ ਕਰਕੇ ਉਹ ਘਰ ਛੱਡ ਕੇ ਚਲੀ ਗਈ। ਫਿਰ ਰਣਵੀਰ ਸਿੰਘ ਇੱਕ ਝੂਠੀ ਅਫਵਾਹ ਫੈਲਾ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਕੁੜੀ ਨੂੰ ਇੱਕ ਭਿਖਾਰੀ ਚੱਕ ਕੇ ਲੈ ਗਿਆ। ਉਹ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਮੈਂ ਪੁਲਿਸ ਕੇਸ ਕਰੂੰਗਾ। ਫਿਰ ਉਹ ਪੁਲਿਸ ਸਟੇਸ਼ਨ ਜਾਂਦਾ ਹੈ ਤੇ ਉਸ 'ਤੇ ਕੇਸ ਕਰਦਾ ਹੈ। ਪਿੰਡ ਦੇ ਲੋਕਾਂ ਨੂੰ ਲਿਜਾ ਕੇ ਉਸ ਭਿਖਾਰੀ ਦੇ ਘਰ ਜਾਂਦਾ ਹੈ, ਨਾਲ ਉਸ ਦੇ ਪੁਲਿਸ ਵੀ ਜਾਂਦੀ ਹੈ। ਜਦੋਂ ਸਾਰੇ ਜਾਣੇ ਰਾਜੂ ਦੇ ਘਰ ਪਹੁੰਚਦੇ ਹਨ ਤਾਂ ਦਰਵਾਜ਼ਾ ਬੰਦ ਹੁੰਦਾ ਹੈ। ਉਹ ਦਰਵਾਜ਼ੇ ਨੂੰ ਖੜਕਾਉਂਦੇ ਹਨ। ਜਦੋਂ ਰਾਜੂ ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਪੁਲਿਸ ਵਾਲੇ ਤੇ ਬਹੁਤ ਸਾਰੇ ਲੋਕ ਖੜ੍ਹੇ ਹੁੰਦੇ ਹਨ। ਰਾਜੂ ਉਹਨਾਂ ਤੋਂ ਪੁੱਛਦਾ ਹੈ, ਹਾਂਜੀ ਦੱਸੋ ਤੁਹਾਨੂੰ ਕੀ ਕੰਮ ਹੈ? ਮੈਂ ਤਾਂ ਸਿਰਫ ਰਣਵੀਰ ਸਿੰਘ ਨੂੰ ਹੀ ਬੁਲਾਇਆ ਸੀ ਕਿ ਉਹ ਆਪਣੀ ਕੁੜੀ ਨੂੰ ਇੱਥੋਂ ਲੈ ਜਾਣ। ਤਾਂ ਇੱਕ ਪੁਲਿਸ ਵਾਲਾ ਕਹਿੰਦਾ ਹੈ ਕਿ ਰਣਵੀਰ ਸਿੰਘ ਦੀ ਕੁੜੀ ਨੂੰ ਤੂੰ ਲਾਰਾ ਲੱਪਾ ਲਾ ਕੇ ਆਪਣੇ ਨਾਲ ਲੈ ਆਇਆ ਸੀ, ਇਸ ਕਰਕੇ ਹੁਣ ਅਸੀਂ ਤੈਨੂੰ ਨਹੀਂ ਛੱਡਾਂਗੇ। ਜਦੋਂ ਰਾਜੂ ਇਹ ਸੁਣਦਾ ਹੈ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ।
ਫਿਰ ਉੱਥੇ ਰਾਜੂ ਦੀ ਪਤਨੀ ਤੇ ਨੂਰ ਵੀ ਆ ਜਾਂਦੀਆਂ ਹਨ। ਕੁਝ ਸਮੇਂ ਲਈ ਤਾਂ ਨੂਰ ਚੁੱਪ ਹੋ ਕੇ ਖੜ੍ਹੀ ਰਹਿੰਦੀ ਹੈ, ਪਰ ਜਦੋਂ ਉਹ ਦੇਖਦੀ ਹੈ ਕਿ ਰਾਜੂ ਨੂੰ ਪੁਲਿਸ ਵਾਲੇ ਫੜ ਰਹੇ ਹਨ ਤੇ ਉਹ ਪਿੰਡ ਵਾਲੇ ਵੀ ਇਸ 'ਤੇ ਝੂਠਾ ਇਲਜ਼ਾਮ ਲਾ ਰਹੇ ਹਨ, ਤਾਂ ਉਸ ਤੋਂ ਰਿਹਾ ਨਹੀਂ ਜਾਂਦਾ। ਉਹ ਬੋਲ ਪੈਂਦੀ ਹੈ। ਉਹ ਉੱਚੀ-ਉੱਚੀ ਕਹਿਣ ਲੱਗਦੀ ਹੈ ਕਿ ਸਾਰੀ ਗਲਤੀ ਮੇਰੇ ਪਿਤਾ ਜੀ ਦੀ ਹੈ, ਇਹਨਾਂ ਨੇ ਮੇਰਾ ਵਿਆਹ ਨਹੀਂ ਕੀਤਾ। ਮੇਰੀਆਂ ਭਾਬੀਆਂ ਵੀ ਮੈਨੂੰ ਬਹੁਤ ਤੰਗ ਕਰਦੀਆਂ ਸਨ। ਮੇਰੀਆਂ ਭਾਬੀਆਂ ਮੈਨੂੰ ਹਰ ਰੋਜ਼ ਤਾਅਨੇ ਦਿੰਦੀਆਂ ਸਨ ਕਿ ਤੂੰ ਸਾਡੀ ਜ਼ਿੰਦਗੀ ਵਿੱਚੋਂ ਚਲੀ ਜਾ, ਇਸ ਕਰਕੇ ਮੈਂ ਘਰ ਛੱਡ ਕੇ ਚਲੀ ਗਈ ਸੀ। ਮੈਂ ਤਾਂ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਲੱਗੀ ਸੀ, ਪਰ ਰਾਜੂ ਭਰਾ ਨੇ ਆ ਕੇ ਮੇਰੀ ਜਾਨ ਬਚਾਈ ਸੀ। ਜੇ ਮੇਰਾ ਭਰਾ ਉੱਥੇ ਨਾ ਆਉਂਦਾ ਤਾਂ ਸ਼ਾਇਦ ਮੈਂ ਬਹੁਤ ਵੱਡਾ ਪਾਪ ਕਰ ਲੈਂਦੀ ਤੇ ਉੱਪਰ ਵਾਲੇ ਨੇ ਵੀ ਇਸ ਪਾਪ ਨੂੰ ਮੈਨੂੰ ਕਦੇ ਮਾਫ਼ ਨਹੀਂ ਕਰਨਾ ਸੀ। ਇਹ ਕਹਿ ਕੇ ਨੂਰ ਉੱਚੀ-ਉੱਚੀ ਰੋਣ ਲੱਗ ਪਈ। ਨੂਰ ਦੀਆਂ ਗੱਲਾਂ ਸੁਣ ਕੇ ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਹੁਣ ਸਾਰੀਆਂ ਉਂਗਲਾਂ ਰਣਵੀਰ ਸਿੰਘ ਵੱਲ ਹੋ ਗਈਆਂ ਸਨ ਕਿ ਸਾਰੀ ਗਲਤੀ ਇਸ ਦੀ ਹੈ। ਜੇ ਇਹ ਆਪਣੀ ਕੁੜੀ ਦਾ ਵਿਆਹ ਸਹੀ ਸਮੇਂ ਵਿੱਚ ਕਰਾਉਂਦਾ ਤਾਂ ਇਹ ਸਭ ਕੁਝ ਨਹੀਂ ਹੋਣਾ ਸੀ। ਇਹ ਸਾਰੀ ਗਲਤੀ ਇਸ ਦੇ ਪਿਤਾ ਦੀ ਹੀ ਹੈ। ਪਿੰਡ ਵਾਲੇ ਕਹਿੰਦੇ ਹਨ ਕਿ ਤੂੰ ਹੁਣ ਆਪਣੀ ਕੁੜੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕਰੇਂਗਾ ਤੇ ਇਸ ਨੂੰ ਆਪਣੇ ਨਾਲ ਲੈ ਜਾ। ਨੂਰ ਰੋਂਦੀ-ਰੋਂਦੀ ਚੁੱਪ ਹੋ ਜਾਂਦੀ ਹੈ ਤੇ ਕਹਿੰਦੀ ਹੈ, ਮੈਂ ਆਪਣੇ ਪਿਤਾ ਦੇ ਨਾਲ ਨਹੀਂ ਜਾਵਾਂਗੀ। ਜੇ ਮੇਰਾ ਵਿਆਹ ਕਰਾਉਣਾ ਹੈ ਤਾਂ ਮੇਰੇ ਲਈ ਲੜਕਾ ਲੱਭ ਲਓ, ਓਨਾ ਚਿਰ ਮੈਂ ਆਪਣੇ ਭਰਾ ਦੇ ਘਰ ਹੀ ਰਵਾਂਗੀ। ਉਹ ਕਹਿੰਦੀ ਹੈ ਕਿ ਮੇਰੀ ਵਿਦਾਈ ਵੀ ਮੇਰੇ ਭਰਾ ਦੇ ਘਰੋਂ ਹੀ ਹੋਵੇਗੀ। ਹੁਣ ਪਿੰਡ ਵਾਲੇ ਸਾਰੀ ਸੱਚਾਈ ਜਾਣ ਲੈਂਦੇ ਹਨ ਤੇ ਉਹ ਰਣਵੀਰ ਸਿੰਘ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਆਪਣੇ ਛੋਟੇ ਮੁੰਡੇ ਦਾ ਵਿਆਹ ਕਰਵਾਇਆ ਸੀ, ਉਸ ਸਮੇਂ ਤੂੰ ਨੂਰ ਦਾ ਵਿਆਹ ਨਹੀਂ ਕਰਵਾ ਸਕਦਾ ਸੀ। ਹੁਣ ਤੂੰ ਜਲਦੀ ਤੋਂ ਜਲਦੀ ਮੁੰਡਾ ਲੱਭ ਲੈ ਤੇ ਨੂਰ ਦਾ ਵਿਆਹ ਕਰਵਾ ਦੇ। ਰਣਵੀਰ ਤੇ ਹੁਣ ਬਹੁਤ ਜ਼ਿਆਦਾ ਪਿੰਡ ਵਾਲਿਆਂ ਦਾ ਦਬਾਅ ਪੈ ਗਿਆ ਸੀ। ਉਸਨੇ ਫੌਰਨ ਤੋਂ ਇੱਕ ਲੜਕੇ ਨੂੰ ਆਪਣੀ ਕੁੜੀ ਲਈ ਪਸੰਦ ਕੀਤਾ ਤੇ ਆਪਣੀ ਕੁੜੀ ਦਾ ਰਿਸ਼ਤਾ ਤੈਅ ਕਰ ਦਿੱਤਾ। ਨੂਰ ਵੀ ਆਪਣੇ ਵਿਆਹ ਲਈ ਬਹੁਤ ਖੁਸ਼ ਸੀ। ਨੂਰ ਨੇ ਕਿਹਾ ਸੀ ਕਿ ਮੈਂ ਆਪਣੀ ਵਿਦਾਈ ਆਪਣੇ ਭਰਾ ਦੇ ਘਰ ਵਿੱਚੋਂ ਹੀ ਕਰਾਂਗੀ। ਜਿਸ ਕਰਕੇ ਰਣਵੀਰ ਹੁਣ ਰਾਜੂ ਦਾ ਘਰ ਸਜਾਉਂਦਾ ਹੈ। ਬਰਾਤ ਜਦੋਂ ਰਾਜੂ ਦੇ ਘਰੇ ਆਉਂਦੀ ਹੈ ਤਾਂ ਬਰਾਤ ਵਿੱਚੋਂ ਕਈ ਲੋਕ ਬਹੁਤ ਕਨਫਿਊਜ਼ਨ ਵਿੱਚ ਸਨ, ਕਿਉਂਕਿ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਨੂਰ ਇੱਕ ਕਰੋੜਪਤੀ ਪਿਓ ਦੀ ਕੁੜੀ ਹੈ, ਪਰ ਘਰ ਨੂੰ ਦੇਖ ਕੇ ਤਾਂ ਲੱਗਦਾ ਨਹੀਂ ਸੀ ਕਿ ਇਸ ਦਾ ਪਿਓ ਇੱਕ ਕਰੋੜਪਤੀ ਹੋਵੇਗਾ। ਹੌਲੀ-ਹੌਲੀ ਸਾਰੇ ਬਰਾਤੀਆਂ ਨੂੰ ਇਸ ਸੱਚਾਈ ਬਾਰੇ ਪਤਾ ਚੱਲ ਜਾਂਦਾ ਹੈ। ਹੁਣ ਨੂਰ ਦਾ ਵਿਆਹ ਉਸ ਮੁੰਡੇ ਨਾਲ ਹੋ ਜਾਂਦਾ ਹੈ ਤੇ ਉਹ ਆਪਣੇ ਪਤੀ ਨਾਲ ਬਹੁਤ ਖੁਸ਼ ਰਹਿੰਦੀ ਹੈ। ਉਹ ਆਪਣੇ ਪਤੀ ਨਾਲ ਗੱਲ ਕਰਕੇ ਰਾਜੂ ਦੀ ਬਿਮਾਰੀ ਦਾ ਵੀ ਇਲਾਜ ਕਰਵਾਉਂਦੀ ਹੈ। ਰਾਜੂ ਬਿਲਕੁਲ ਠੀਕ ਹੋ ਜਾਂਦਾ ਹੈ। ਹੁਣ ਨੂਰ ਆਪਣੇ ਭਰਾ ਨੂੰ ਅਕਸਰ ਮਿਲਣ ਆਉਂਦੀ ਰਹਿੰਦੀ ਸੀ। ਉਸਦਾ ਭਰਾ ਵੀ ਵਧੀਆ ਨੌਕਰੀ ਤੇ ਲੱਗ ਗਿਆ ਸੀ। ਨੂਰ ਆਪਣੇ ਪਿਓ ਦੇ ਘਰ ਵਿਆਹ ਤੋਂ ਬਾਅਦ ਇੱਕ ਵਾਰ ਵੀ ਨਹੀਂ ਜਾਂਦੀ। ਉਹ ਆਪਣੇ ਭਰਾ ਰਾਜੂ ਦੇ ਘਰੇ ਹੀ ਆਉਂਦੀ ਸੀ। ਹੁਣ ਨੂਰ ਨੂੰ ਬਹੁਤ ਪਿਆਰ ਕਰਨ ਵਾਲਾ ਪਤੀ ਮਿਲ ਜਾਂਦਾ ਹੈ ਤੇ ਉਸਦਾ ਭਰਾ ਵੀ ਉਸਨੂੰ ਬਹੁਤ ਪਿਆਰ ਕਰਦਾ ਹੈ। ਨੂਰ ਆਪਣੇ ਪਤੀ ਦੇ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਣ ਲੱਗਦੀ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਨਾਲੇ ਸਾਡੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਜ਼ਰੂਰ ਕਰ ਲਿਓ।